ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. ਤਾਂ ਦੋ ਮਹਿਲਾਵਾਂ ਸਮੇਤ ਇੱਕ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਦਰਅਸਲ ਇਹਨਾਂ ਦੇ ਪਤੀ ਜੇਲ੍ਹ ਚਲੇ ਗਏ ਤੇ ਪਿੱਛੋਂ ਦਰਾਨੀਆਂ ਜਠਾਣੀਆਂ ਨੇ ਨਸ਼ਾ ਤਸਕਰੀ ਦਾ ਸਾਰਾ ਕੰਮ ਸੰਭਾਲ ਲਿਆ। ਪੁਲਿਸ ਨੂੰ ਇਸ ਬਾਬਤ ਜਿਵੇਂ ਕਿ ਜਾਣਕਾਰੀ ਪਹੁੰਚੀ ਤਾਂ ਪੁਲਿਸ ਸਿਵਲ ਕੱਪੜਿਆਂ ਦੇ ਵਿੱਚ ਉੱਥੇ ਪੈੜ ਨੱਪਦੀ ਹੋਈ ਪਹੁੰਚ ਗਈ, ਜਿਸ ਤੋਂ ਬਾਅਦ ਪੁਲਿਸ ਨੇ ਟਰੈਪ ਲਗਾਇਆ, ਦੋ ਮਹਿਲਾਵਾਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਬਾਕੀ ਤਿੰਨ ਦਰਾਣੀਆਂ ਜਠਾਣੀਆਂ ਘਰ ਨੂੰ ਜਿੰਦਰਾ ਮਾਰ ਕੇ ਫਰਾਰ ਹੋ ਗਈਆਂ। ਦੱਸ ਦਈਏ ਕਿ ਪੁਲਿਸ ਨੇ ਇਹ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਕਾਰਵਾਈ ਕੀਤੀ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਘਰ ਵਾਲੇ ਜੇਲ੍ਹ ਦੇ ਵਿੱਚ ਨੇ ਅਤੇ ਪਿੱਛੋਂ ਇਹ ਨਸ਼ਾ ਤਸਕਰੀ ਦਾ ਸਾਰਾ ਕਾਰੋਬਾਰ ਸਾਂਭ ਰਹੀਆਂ ਸਨ, ਧੜੱਲੇ ਦੇ ਨਾਲ ਉੱਥੇ ਨਸ਼ਾ ਵੇਚ ਰਹੀਆਂ ਸੀ। ਸਾਨੂੰ ਇਸ ਬਾਬਤ ਜਿਵੇਂ ਕਿ ਜਾਣਕਾਰੀ ਮਿਲੀ ਤਾਂ ਸਾਡੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਹੀ ਨਹੀਂ, ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਇਹ ਜਿਹੜੀਆਂ ਮਹਿਲਾਵਾਂ ਨੇ ਇਹਨਾਂ ਦੇ ਵੱਲੋਂ ਬੱਚਿਆਂ ਦੇ ਕੋਲੋਂ ਵੀ ਤਸਕਰੀ ਕਰਵਾਈ ਜਾਂਦੀ ਸੀ। ਜੰਡਿਆਲਾ ਗੁਰੂ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਪੁਲਿਸ ਦੇ ਵੱਲੋਂ ਇੱਕ ਘਰ ਤੇ Raid ਮਾਰ ਕੇ ਦੋ ਮਹਿਲਾਵਾਂ ਅਤੇ ਇੱਕ ਵਿਅਕਤੀ ਨੂੰ ਹੈਰੋਇਨ ਅਤੇ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ, ਜਦਕਿ ਬਾਕੀ ਤਿੰਨ ਰਿਸ਼ਤੇ ਦੇ ਵਿੱਚ ਲੱਗਦੀਆਂ ਦਰਾਣੀਆਂ ਜਠਾਣੀਆਂ ਘਰਾਂ ਨੂੰ ਜਿੰਦਰੇ ਮਾਰ ਕੇ ਕੋਠੇ ਟੱਪ ਕੇ ਫਰਾਰ ਹੋ ਗਈਆਂ ਨੇ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ।
ਇੱਕ ਅ, ਸਾਨੂੰ ਕੰਪਲੇਂਟ ਆਈ ਸੀ ਕਿ ਜਿਹੜੀ ਵਾਟਰ ਸਪਲਾਈ ਵਾਲੀ ਗਲੀ ਆ, ਉਹਦੇ ਵਿੱਚ ਇੱਕ ਪਰਿਵਾਰ ਆ, ਇੱਕੇ ਘਰ ਦੇ ਵਿੱਚ ਹੀ ਉਹ ਚਾਰ, ਪੰਜ, ਛੇ ਪਰਿਵਾਰ ਰਹਿੰਦੇ ਆ ਤੇ ਉਹ ਬੜੀ ਬੇਖੌਫ ਹੋ ਕੇ ਤੇ ਨਸ਼ੇ ਦੀ ਤਸਕਰੀ ਕਰ ਰਹੇ ਆ। ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਇਸ ਪਰਿਵਾਰ ਦੇ ਦੋ ਮੈਂਬਰਾਂ ਨੂੰ ਅਸੀਂ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਸੀ, ਜਿਹੜੇ ਅੱਜ ਵੀ ਜੇਲ੍ਹ 'ਚ ਆ, ਮੰਗਾ ਤੇ ਇੱਕ ਦਾ ਨਾਂ ਹੋਰ ਮੈਨੂੰ ਹੁਣ ਯਾਦ ਨਹੀਂ ਆ। ਬਟ ਸਾਨੂੰ ਹੁਣ ਦੋ ਦਿਨ ਤੋਂ ਇਨਫੋਰਮੇਸ਼ਨ ਸੀ ਵੀ ਉਹਨਾਂ ਦੀਆਂ ਜਨਾਨੀਆਂ ਵੀ ਜਿਹੜੀਆਂ ਵਾ, ਉਹ ਮਗਰੋਂ ਛੋਟੇ ਛੋਟੇ ਬੱਚਿਆਂ ਦੇ ਰਾਹੀਂ ਤਸਕਰੀ ਕਰਾ ਰਹੀਆਂ ਵਾ। ਮੈਂ ਕੱਲ੍ਹ ਚੌਂਕੀ ਇੰਚਾਰਜ ਟਾਊਨ ਨੂੰ ਨਾਲ ਲੈ ਕੇ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਉੱਥੇ ਟਰੈਪ ਲਾਇਆ। ਪ੍ਰਾਈਵੇਟ ਕੱਪੜਿਆਂ ਦੇ ਵਿੱਚ ਟਰੈਪ ਲਾਉਣ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਵਾਕਿਆ ਹੀ ਇਨਫੋਰਮੇਸ਼ਨ ਜਿਹੜੀ ਉਹ ਬਿਲਕੁਲ ਸਹੀ ਹੈ, ਤੇ ਅਸੀਂ ਉੱਥੇ ਜਿਹੜਾ ਵਾ ਚੌਂਕੀ ਇੰਚਾਰਜ ਨੂੰ ਕਹਿ ਕੇ ਤੇ ਨਿਗਰਾਨੀ ਰੱਖਣੀ ਸ਼ੁਰੂ ਕੀਤੀ। ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਸਮਾਨ ਘਰੇ ਬੰਨ੍ਹਣ ਡਈਆਂ ਵਾ, ਪੁੜੀਆਂ ਬਣਾਉਣ ਡਈਆਂ ਵਾ, Raid ਕੀਤਾ। Raid ਕਰਕੇ ਮੌਕੇ ਤੋਂ ਹੀ ਕੈਸ਼ ਜਿਹੜੀ ਵੱਟਤ ਸੀ ਤੇ ਜਿਹੜਾ ਹੈਰੋਇਨ ਸੀਗੀ ਦਸ ਗ੍ਰਾਮ, ਉਹ ਅਸੀਂ ਰਿਕਵਰ ਕੀਤੀ ਆ। ਇੱਕ ਇਹ ਲੜਕੀ ਦਾ ਨਾਂ ਹੈਗਾ ਵਾ ਸਰਬਜੀਤ ਕੌਰ ਤੇ ਦੂਜੀ ਦਾ ਨਾਂ ਕਾਜਲ ਆ, ਜਿਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ। ਇੱਕ ਜਿਹੜੀ ਆ ਇਹਦੀ ਦਰਾਣੀ ਜਠਾਣੀ ਆ, ਉਹ ਮੰਨੂ ਤੇ ਰਾਜ ਤੇ ਪੂਜਾ, ਇਹ ਤਿੰਨ ਜਾਣੀਆਂ ਜਿਹੜੀਆਂ ਜਿੰਦਰੇ ਅੰਦਰੋਂ ਬੰਦ ਕਰਕੇ ਤੇ ਪਿੱਛੋਂ ਪਿੱਛੀ ਕੋਠੇ ਦੇ ਉੱਤੇ ਜਿਹੜੀਆਂ ਵਾ ਉਹ ਦੌੜ ਗਈਆਂ ਸੀ, ਜਿਨ੍ਹਾਂ ਨੂੰ ਵੀ ਅਸੀਂ ਨਾਮਜ਼ਦ ਕਰ ਰਹੇ ਹਾਂ ਮੁਕੱਦਮੇ ਦੇ ਵਿੱਚ। ਇਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਤੇ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਇੱਕ।